ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ YouTube Numberdar vlog channel ਤੇ ਤੁਹਾਡਾ ਸਵਾਗਤ ਹੈ। ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ, ਸਕਿੱਪ ਨਾ ਕਰਿਆ ਕਰੋ, ਤਾਂ ਕਰਕੇ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਸਕੇ, ਜਾਣਕਾਰੀ ਲੈ ਸਕੋ ਤੁਸੀਂ ਵੀਡੀਓ ਦੀ, ਹਨਾ। ਤੇ ਪਲੀਜ਼ ਜਿਹੜੇ ਚੈਨਲ ਨੂੰ ਨਵਾਂ ਦੇਖਦੇ ਨੇ, ਉਹ ਸਬਸਕ੍ਰਾਈਬ ਜ਼ਰੂਰ ਕਰਿਆ ਕਰਨ, ਤਾਂ ਕਰਕੇ ਆਪਣੀ ਵੀਡੀਓ ਦਾ ਨੋਟੀਫਿਕੇਸ਼ਨ ਉਹਨਾਂ ਨੂੰ ਪਹਿਲਾਂ ਆ ਸਕੇ। ਤੇ ਚਲੋ ਜੀ, ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ, ਅੱਜ ਪ੍ਰਿਤਪਾਲ ਕੌਰ ਜਵੰਦਾ ਆਪਣੀ ਸ਼ਾਪ ਤੇ ਸ਼ਾਪਿੰਗ ਕਰਨ ਲਈ ਆਏ ਸੀਗੇ। ਇਹ ਵੀ ਵਰਕ ਕਰਦੇ ਨੇ ਤੇ ਇਹ ਆਪਣੇ ਕੋਲੇ ਪਲੇਨ ਸੂਟ ਲੈਣ ਆਏ ਸੀਗੇ। ਇਹਨਾਂ ਨੂੰ ਆਰਡਰ ਆਏ ਸੀਗੇ ਵਰਕ ਦਾ, ਇਹ ਵੀ ਜਿਹੜਾ ਨੀਡਲ ਥਰੈਡ ਵਰਕ ਹੈ ਕਰਦੇ ਨੇ। ਤੇ ਇਹਨਾਂ ਨੂੰ ਆਰਡਰ ਆਏ ਸੀਗੇ ਆਪਣੇ ਕੋਲ ਇੱਕ ਯੈਲੋ ਤੇ ਇੱਕ ਪੀਚ ਕਲਰ ਦਾ। ਇਹਨਾਂ ਨੂੰ ਕਿਸੇ ਕਸਟਮਰ ਦਾ ਆਰਡਰ ਆਇਆ ਹੋਇਆ ਸੀਗਾ। ਇਹ ਆਪਣੇ ਕੋਲੇ ਪਲੇਨ ਸੂਟ ਲੈਣ ਲਈ ਆਏ ਸੀਗੇ ਜਾਮ ਕਾਟਨ ਦੀ। ਜਿਹੜੀ ਆਪਣੀ ਸ਼ਾਪ ਦੇ ਉੱਤੇ ਜੀ ਕਾਟਨ ਦੇ ਸੂਟ ਸਾਰੇ ਤਰ੍ਹਾਂ ਦੇ, ਸਾਰੇ ਬ੍ਰਾਂਡ ਦੇ ਹੁੰਦੇ ਨੇ, ਜਿੱਦਾਂ ਕਿ ਜਾਮ ਕਾਟਨ, ਗੀਜ਼ਾ ਕਾਟਨ, ਬਰਬਰੀ ਕਾਟਨ ਤੇ ਹੋਰ ਵੀ ਕਈ ਸਟੱਫ ਨੇ ਕਾਟਨ, ਪਲੇਨ ਕਾਟਨ ਦੇ ਵਿੱਚ ਤੁਸੀਂ ਲੈ ਸਕਦੇ ਹੋ। ਬਾਕੀ ਸਿੰਥੈਟਿਕ ਵੀ, ਜਾਰਜੱਟ ਜਿੱਦਾਂ ਇੱਦਾਂ। ਚਲੋ ਐਂ ਆ ਵੀ ਗਰਮੀ ਦੇ ਵਿੱਚ ਜਿਹੜੀ ਕਾਟਨ ਹੀ ਵਧੀਆ ਰਹਿੰਦੀ ਹੈ, ਹੈ ਨਾ। ਵਰਕ ਨੇ ਜਿਹੜੇ ਕਾਟਨ ਦੇ ਸੂਟਾਂ 'ਤੇ ਹੀ ਸੋਹਣੇ ਲੱਗਦੇ ਨੇ, ਜਿਹੜੇ ਹੁਣ ਵਾਲੇ ਵਰਕ ਨੇ। ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਛਿੰਦੀ ਦੀ ਕਢਾਈ। ਜਿਹੜੀ ਛਿੰਦੀ ਦੀ ਕਢਾਈ ਅੱਜ ਕੱਲ੍ਹ ਉਹ ਵੀ ਬਹੁਤ ਹੀ ਟਰੈਂਡ 'ਚ ਹੈ ਨਾ। ਕਈ ਭੈਣਾਂ ਦੇ ਆਪਾਂ ਨੂੰ ਮੈਸੇਜ ਆਏ ਸੀ ਕਿ ਤੁਸੀਂ ਛਿੰਦੀ ਵਰਕ ਵੀ ਕਰਦੇ ਹੋ? ਤੇ ਹਾਂਜੀ, ਆਪਾਂ ਤੁਹਾਨੂੰ ਛਿੰਦੀ ਵਰਕ ਦੇ ਕੁਛ ਕੁ ਡਿਜ਼ਾਈਨ ਸ਼ੇਅਰ ਕਰਦੇ ਹਾਂ। ਕੁਛ ਕੁ ਡਿਜ਼ਾਈਨ ਨੇ ਜਿਹੜੇ ਉਹ ਸੂਈ ਧਾਗੇ ਨਾਲ ਹੋਏ ਹੋਏ ਨੇ, ਨੀਡਲ ਥਰੈਡ ਵਰਕ ਹੈ ਹੱਥੀਂ, ਤੇ ਕੁਛ ਕੁ ਡਿਜ਼ਾਈਨ ਨੇ ਜਿਹੜੇ ਉਹ ਮਸ਼ੀਨ ਵਰਕ ਨਾਲ ਹੋਏ ਨੇ। ਜਿਹੜੀ ਛਿੰਦੀ ਦਾ ਵਰਕ ਇਹ ਮਸ਼ੀਨ ਨਾਲ ਵੀ ਹੋ ਜਾਂਦਾ ਹੈਗਾ ਤੇ ਹੱਥ ਨਾਲ ਵੀ ਹੋ ਜਾਂਦਾ ਹੈਗਾ। ਤੇ ਜਿਹੜਾ ਮਸ਼ੀਨ ਵਰਕ ਪ੍ਰਾਈਜ਼ ਹੈ ਜੀ, ਉਹ ਅਲੱਗ ਹੈ। ਜਿਹੜਾ ਹੈਂਡ ਦਾ ਕੰਮ ਹੈ, ਸੂਈ ਧਾਗੇ ਵਾਲਾ ਕੰਮ ਹੈਗਾ, ਉਹ ਥੋੜ੍ਹਾ ਜਿਹਾ ਵਰਕ ਦਾ ਪ੍ਰਾਈਜ਼ ਹੈ ਜਿਹੜਾ ਅਲੱਗ ਰਹੂਗਾ। ਪ੍ਰਾਈਜ਼ ਤੁਸੀਂ ਆਪਣੇ ਤੋਂ WhatsApp message ਕਰਕੇ ਜਾਣ ਸਕਦੇ ਹੋ, ਕਿਉਂਕਿ ਕਈ ਭੈਣਾਂ, ਹੈ ਨਾ, ਵਰਕ ਬਾਟਮ 'ਤੇ ਕਰਵਾਉਂਦੀਆਂ ਨੇ। ਦੇਖੋ, ਬਾਜੂ 'ਤੇ ਤੇ ਘੇਰੇ 'ਤੇ ਤਾਂ ਹੁੰਦਾ ਹੀ ਹੁੰਦਾ, ਕਈ ਕਿਵੇਂ ਕਰਵਾਉਂਦੀਆਂ ਨੇ, ਕਈ ਕਿਵੇਂ ਕਰਵਾਉਂਦੀਆਂ ਨੇ ਜੀ। ਵਰਕ ਦਾ ਪ੍ਰਾਈਜ਼ ਜਿਹੜਾ ਉਹ ਅਲੱਗ-ਅਲੱਗ ਹੀ ਹੁੰਦਾ ਹੈਗਾ ਵਰਕ ਦੇ ਅਕੋਰਡਿੰਗ। ਜਿੱਦਾਂ ਭੈਣਾਂ ਦੱਸਦੀਆਂ ਨੇ ਵੀ ਆਪਾਂ ਨੈੱਕ 'ਤੇ, ਬਾਜੂ 'ਤੇ ਇਸ ਤਰ੍ਹਾਂ ਇਸ ਤਰ੍ਹਾਂ ਵਰਕ ਕਰਾਉਣਾ, ਤਾਂ ਉਹਦੇ ਹਿਸਾਬ ਨਾਲ ਹੀ ਉਹਨਾਂ ਨੂੰ ਪ੍ਰਾਈਜ਼ ਦੱਸਿਆ ਜਾਂਦਾ ਹੈਗਾ। ਤੇ ਚਲੋ ਜੀ, ਅੱਜ ਪੀਤੀ ਆਪਣੇ ਸ਼ਾਪ 'ਤੇ ਆਏ ਸੀ ਸ਼ਾਪਿੰਗ ਕਰਨ। ਇਹਨਾਂ ਨੇ ਜਿਹੜੇ ਹੈਗੇ ਸੀਗੇ ਸੂਟ ਲੈ ਲਏ, ਇਹਨਾਂ ਨੂੰ ਚਾਹੀਦੇ ਸੀ। ਹੁਣ ਆਪਾਂ ਤੁਹਾਡੇ ਨਾਲ ਜਿਹੜੇ ਛਿੰਦੀ ਵਰਕ ਡਿਜ਼ਾਈਨ ਨੇ ਉਹ ਵਾਲੇ ਸ਼ੇਅਰ ਕਰਦੇ ਹਾਂ। ਪਲੀਜ਼ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਤੇ ਆਪਣੇ ਕੋਲੋਂ ਪਹਿਲਾਂ ਸੂਟ ਦਿਖਾਈਏ ਤੁਹਾਨੂੰ ਯੈਲੋ ਕਲਰ ਦਾ ਜੀ। ਯੈਲੋ ਕਲਰ ਦੇ ਉੱਤੇ ਮਹਿਰੂਨ ਕਲਰ ਦਾ ਟੱਚ ਤੇ ਗ੍ਰੀਨ, ਦੋ ਕਲਰ ਪਾਏ ਹੋਏ ਨੇ। ਜਿਹੜਾ ਇਹ ਵਾਲਾ ਵਰਕ ਹੈ ਜੀ, ਇਹ ਵਾਲਾ ਨਾ ਘੇਰੇ ਦੇ ਉੱਤੇ ਹੋਇਆ ਹੋਇਆ ਤੇ ਇੱਕ ਬਾਜੂ ਤੇ ਹੋਇਆ ਹੋਇਆ। ਇਹ ਵਾਲਾ ਸੂਈ ਧਾਗੇ ਦਾ ਵਰਕ ਹੈ, ਸੂਈ ਧਾਗੇ ਨਾਲ ਇਹ ਵਾਲਾ ਵਰਕ ਕੀਤਾ ਗਿਆ। ਤੁਸੀਂ ਜਿਵੇਂ ਵੀ ਕਰਵਾਉਣਾ ਚਾਹੁੰਦੇ ਹੋ, ਉਸ ਤਰ੍ਹਾਂ ਹੀ ਹੋ ਜਾਊਗਾ। ਤੁਸੀਂ ਘੇਰੇ 'ਤੇ, ਇਹ ਘੇਰੇ 'ਤੇ ਹੋਇਆ ਹੋਇਆ ਤੇ ਬਾਜੂ 'ਤੇ ਹੋਇਆ ਹੋਇਆ। ਅਗਰ ਬਾਈ ਤੁਸੀਂ ਬਾਟਮ 'ਤੇ ਕਰਵਾਉਣਾ ਚਾਹੁੰਦੇ, ਜਿਹੜੀ ਨੀਚੇ ਡੱਬੀ ਦਿੱਤੀ ਹੈ, ਚਾਰ ਕਾਟੀਆਂ ਬਣਾਈਆਂ ਹੋਈਆਂ ਨੇਗੀਆਂ, ਉਹ ਵਾਲੀ ਡੱਬੀ ਹੈ ਜਿਹੜੀ ਬਾਟਮ 'ਤੇ ਵੀ ਪੈ ਜੂਗੀ, ਉਹ ਤੁਹਾਡੀ ਆਪਣੀ ਇੱਛਾ ਜੀ। ਤੇ ਅਗਲਾ ਸੂਟ ਹੈਗਾ ਜੀ ਮਸਟਰਡ ਕਲਰ।
ਇਹੀ ਡਿਜ਼ਾਈਨ ਦੇਖੋ, ਉਹਦੇ ਵੀ ਐਵੇਂ ਡਿਜ਼ਾਈਨ ਬਣਿਆ ਹੋਇਆ ਸੀਗਾ, ਬਸ ਡਿਜ਼ਾਈਨ ਥੋੜ੍ਹਾ ਅਲੱਗ-ਅਲੱਗ ਹੋ ਜਾਂਦਾ ਹੈ। ਤੇ ਇਹ ਵਾਲਾ ਹੈਗਾ ਜੀ ਘੇਰੇ ਦੇ ਉੱਤੇ ਬਣਿਆ ਹੋਇਆ, ਵਿੱਚ ਇਹਦੇ ਇਸ ਤਰ੍ਹਾਂ ਡੱਬੀਆਂ, ਸਿੰਗਲ ਸਿੰਗਲ ਡੱਬੀਆਂ ਦਿੱਤੀਆਂ ਹੋਈਆਂ ਨੇਗੀਆਂ ਸ਼ਰਟ ਦੇ ਉੱਤੇ, ਫਰੰਟ ਦੇ ਉੱਤੇ। ਤੇ ਜਿਹੜੀ ਨੀਚੇ ਵਾਲੀ ਵੇਲ ਹੈ, ਤੁਸੀਂ ਬਾਟਮ ਤੇ ਵੀ ਕਰਵਾ ਸਕਦੇ ਹੋ ਤੇ ਬਾਜੂ ਤੇ ਵੀ ਹੈ ਨਾ, ਹੋਊਗੀ ਹੋਊਗੀ ਬਾਜੂ ਤੇ ਤਾਂ। ਬਾਕੀ ਜੇ ਤੁਸੀਂ ਸਿੰਗਲ ਡੱਬੀ ਪਵਾਉਣਾ ਚਾਹੁੰਦੇ ਹੋ, ਇਸ ਤਰ੍ਹਾਂ ਵੀ ਹੋ ਜਾਊਗਾ ਜੀ, ਉਹ ਤੁਹਾਡੀ ਇੱਛਾ ਜਿਵੇਂ ਤੁਸੀਂ ਕਰਵਾਉਣਾ ਚਾਹੁੰਦੇ। ਇਹ ਵਾਲਾ ਵੀ ਸੂਈ ਧਾਗੇ ਵਾਲਾ ਵਰਕ ਹੈ। ਤੇ ਅਗਲਾ ਆ ਗਿਆ ਜੀ ਇਹ ਵਾਲਾ, ਕਿਸੇ ਸਿਆਣੇ ਜਿਹੀ ਦਾ ਸੂਟ ਰੈਡੀ ਕੀਤਾ ਸੀਗਾ ਇਹਨਾਂ ਨੇ, ਇਕੱਲਾ ਘੇਰੇ ਤੇ ਵਰਕ ਕਰਵਾਇਆ ਗਾ। ਬਾਕੀ ਇਹਦੇ ਵਿੱਚ ਆਪਾਂ ਜਿਹੜੇ ਕਲਰ ਨੇ, ਦੋ ਹੀ ਲਾਈਟ ਵੇਟ ਜਿਹੇ ਕਲਰ ਦਿੱਤੇ ਨੇਗੇ ਤੇ ਬਾਜੂ ਤੇ ਇਹ ਵਾਲਾ ਵਰਕ ਹੋਇਆਗਾ ਤੇ ਘੇਰੇ ਤੇ ਹੋਇਆ। ਤੇ ਇਹ ਵਾਲਾ ਵਰਕ ਆਪਾਂ ਡਾਰਕ ਕਲਰ ਦੇ ਵਿੱਚ ਡਾਰਕ ਥਰੈਡ ਨਾਲ ਵੀ ਕਰਵਾ ਸਕਦੇ ਹਾਂ, ਇਹਨੂੰ ਡਬਲ ਕਰਵਾ ਸਕਦੇ ਹਾਂ ਤੇ ਇਹਨੂੰ ਮੂਹਰੀਆਂ ਤੇ ਵੀ ਕਰਵਾ ਸਕਦੇ ਹਾਂ, ਬਾਜੂ ਤੇ ਵੀ ਹੋ ਜਾਊਗਾ ਜੀ, ਤੁਹਾਡੀ ਆਪਣੀ ਇੱਛਾ ਹੈਗੀ। ਜਿਹੜੀ ਵਿੱਚ ਇਹਦੇ ਵਾਈਟ ਕਲਰ ਦੀ ਬੂਟੀ ਦਿੱਤੀ ਹੈ, ਫਰੰਟ ਦੇ ਉੱਤੇ ਸਾਰੇ ਤੇ ਬੂਟੀਆਂ ਪੈ ਜਾਣਗੀਆਂ। ਇਹ ਵਾਲਾ ਵੀ ਸੂਈ ਧਾਗੇ ਦਾ ਵਰਕ ਹੈ। ਆਪਾਂ ਅੱਜ ਤੁਹਾਡੇ ਨਾਲ ਜਿਹੜੇ ਛਿੰਦੀ ਵਰਕ ਨੇ ਉਹੀ ਸ਼ੇਅਰ ਕਰਾਂਗੇ ਡਿਜ਼ਾਈਨ, ਤੇ ਮਸ਼ੀਨ ਵਾਲੇ ਵਰਕ ਵੀ ਹੈਗੇ ਨੇ। ਛਿੰਦੀ ਵਰਕ ਹੈ ਜਿਹੜਾ, ਉਹ ਮਸ਼ੀਨ ਕੰਪਿਊਟਰਾਈਜ਼ ਮਸ਼ੀਨ ਨਾਲ ਵਰਕ ਹੋ ਜਾਂਦਾ ਉਹ ਵਾਲਾ। ਇਹ ਵਾਲੇ ਵਰਕ ਹੱਥੀਂ ਹੋਏ ਹੋਏ ਨੇ ਜਿਹੜੇ ਤੁਹਾਨੂੰ ਦਿਖਾਏ ਨੇਗੇ ਆਪਾਂ। ਤੇ ਅਗਲਾ ਆ ਗਿਆ ਜੀ ਮਸ਼ੀਨ ਵਰਕ, ਛਿੰਦੀ ਦਾ ਸੂਟ ਹੈ ਜਿਹੜਾ, ਇਹ ਮਸ਼ੀਨ ਵਰਕ ਨਾਲ ਰੈਡੀ ਹੋਇਆਗਾ। ਡਿਜ਼ਾਈਨ ਤਾਂ ਦੇਖੋ ਮਸ਼ੀਨ ਵਰਕ ਵੀ ਸੇਮ ਹੀ ਕਰ ਦਿੰਦੀ ਆ, ਤੇ ਜਿਹੜਾ ਮਸ਼ੀਨ ਵਰਕ ਪ੍ਰਾਈਜ਼ ਹੈ ਦੇਖੋ ਉਹਦਾ ਘੱਟ ਹੈਗਾ, ਜਿਹੜਾ ਹੱਥ ਵਾਲਾ ਕੰਮ ਹੈਗਾ ਉਹਦਾ ਵਰਕ ਜਿਹੜਾ ਪ੍ਰਾਈਜ਼ ਹੈ ਜ਼ਿਆਦਾ ਆ। ਬਾਕੀ ਜੇ ਤੁਸੀਂ ਦੱਸੋਗੇ ਨਾ ਵੀ ਤੁਸੀਂ ਮਤਲਬ ਕਿ ਵਰਕ ਕਿੱਥੇ ਕਿੱਥੇ ਕਰਾਉਣਾ ਚਾਹੁੰਦੇ ਹੋ, ਹੈ ਨਾ। ਕਈ ਭੈਣਾਂ ਵੀ ਹੈਵੀ ਸੂਟ ਜ਼ਿਆਦਾ ਕਰਵਾਉਂਦੀਆਂ ਨੇਗੀਆਂ, ਪੈਨਲ ਵਰਕ ਹੋ ਗਿਆ, ਉਹਦਾ ਵੀ ਪ੍ਰਾਈਜ਼ ਜ਼ਿਆਦਾ ਹੋ ਜਾਂਦਾ, ਕਿਉਂਕਿ ਹਰ ਇੱਕ ਕਸਟਮਰ ਦੀ ਹੈ ਨਾ ਲੈਂਥ ਜ਼ਿਆਦਾ ਹੁੰਦੀ ਹੈਗੀ, ਘੱਟੋ ਘੱਟ 47 46 ਇੰਚ ਲੈਂਥ ਵਰਕ ਕਰਨੀ ਪੈਂਦੀ ਹੈ ਦੋਨਾਂ ਸਾਈਡਾਂ ਤੋਂ। ਤੇ ਇਹ ਵਾਲਾ ਹੋਇਆ ਹੋਇਆ ਜੀ ਘੇਰੇ ਤੇ ਵਰਕ, ਤੁਸੀਂ ਇਹਨੂੰ ਪੈਨਲ ਵਰਕ ਵੀ ਕਰਵਾ ਸਕਦੇ ਹੋ। ਬਾਜੂ ਤੇ ਤਾਂ ਹੋਣਾ ਹੀ ਹੋਣਾ ਹੈ ਵਰਕ, ਮੂਹਰੀਆਂ ਤੇ ਕਰਵਾ ਸਕਦੇ ਹੋ ਜੀ। ਵਾਈਟ ਕਲਰ ਦਾ ਸੂਟ ਹੈ, ਜਿੰਨੇ ਕਲਰ ਆਪਾਂ ਨੇ ਧਾਗੇ ਵਾਈਟ ਦੇ ਵਿੱਚ ਦਿੱਤੇ ਹੋਏ ਨੇਗੇ, ਉਨੇ ਹੀ ਕਲਰ ਦੁਪੱਟੇ ਟਾਈ ਡਾਈ ਕੀਤਾ ਹੋਇਆ। ਦੇਖੋ ਦੁਪੱਟਾ ਤੁਸੀਂ ਲੁੱਕ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜਿਹੜਾ ਟਾਈ ਡਾਈ ਹੋਇਆ ਹੋਇਆ ਹੈਗਾ ਤੇ ਵਾਈਟ ਕਲਰ ਦਾ ਸੂਟ ਹੈ। ਤੇ ਅਗਲਾ ਆ ਗਿਆ ਜੀ ਫਿਰ ਮਸ਼ੀਨ ਵਰਕ। ਇਹ ਵਾਲਾ ਸੂਟ ਜੀ ਸਕਿਨ ਕਲਰ ਤੇ ਹੋਇਆ ਹੋਇਆ। ਜਿਹੜਾ ਛਿੰਦੀ ਵਰਕ ਸੂਟ ਹੈ ਨਾ, ਮਹਿਰੂਨ ਕਲਰ ਦਾ ਟੱਚ ਹਰ ਇੱਕ ਸੂਟ ਦੇ ਉੱਤੇ ਸੋਹਣਾ ਲੱਗਦਾ, ਮਹਿਰੂਨ ਕਲਰ ਹਰ ਇੱਕ ਦੇ ਵਿੱਚ ਪਾਉਣਾ ਪੈਂਦਾ ਹੈਗਾ। ਬਾਕੀ ਤੁਹਾਡੀ ਆਪਦੀ ਇੱਛਾ ਜੀ, ਸੋਹਣੇ ਤਾਂ ਸਾਰੇ ਲੱਗਦੇ ਨੇ, ਪਰ ਜ਼ਿਆਦਾਤਰ ਮਹਿਰੂਨ ਕਲਰ ਹੈ ਜਿਹੜਾ ਹਰ ਇੱਕ ਧਾਗੇ ਸੂਟ ਦੇ ਵਿੱਚ ਸੋਹਣਾ ਲੱਗਦਾ, ਲਾਈਟ ਕਲਰ ਦੇ ਸੂਟ ਹੁੰਦੇ ਨੇ। ਤੁਸੀਂ ਕਿਸੇ ਵੀ ਸਟੱਫ ਤੇ ਕਰਵਾਉਣਾ ਚਾਹੁੰਦੇ ਹੋ ਜੀ, ਕਿਸੇ ਵੀ ਸਟੱਫ ਤੇ ਹੋ ਜਾਊਗਾ। ਵੈਸੇ ਤਾਂ ਦੇਖੋ ਚਲੋ ਅੱਜ ਕੱਲ੍ਹ ਕਾਟਨ ਦੀ ਨਾ ਜ਼ਿਆਦਾ ਡਿਮਾਂਡ ਹੈਗਾ, ਗਰਮੀਆਂ ਦਾ ਸੀਜ਼ਨ ਹੈ, ਜਿਹੜਾ ਵਰਕ ਹੈਗਾ ਇਹ ਵਾਲੇ ਟਰੈਂਡ 'ਚ ਨੇਗੇ। ਨੀਡਲ ਥਰੈਡ ਵਰਕ ਜਿਹੜਾ ਅੱਜ ਕੱਲ੍ਹ ਬਹੁਤ ਹੀ ਟਰੈਂਡ 'ਚ ਹੈ।
ਤੇ ਇਹ ਵਾਲਾ ਸਕਿਨ ਕਲਰ ਦਾ ਸੂਟ, ਇਹਦੇ ਨਾਲ ਟਾਈ ਡਾਈ ਦੁਪੱਟਾ ਹੋਇਆ ਹੋਇਆ ਸਕਿਨ ਤੇ। ਤੇ ਅਗਲਾ ਦੇਖੋ ਜੀ, ਲਾਈਟ ਗ੍ਰੇ ਜਿਹਾ ਕਲਰ ਹੈਗਾ ਜਿਹੜਾ। ਇਹ ਵਾਲਾ ਵਰਕ ਹੈਗਾ, ਇਹ ਪੈਨਲ ਵਰਕ ਹੈ ਤੇ ਵਿਚਾਲੇ ਇਹਦੇ ਸੈਂਟਰ ਦੇ ਵਿੱਚ ਡੱਬੀ ਦਿੱਤੀ ਹੋਈ ਹੈ। ਤੇ ਇਹ ਵਾਲਾ ਵਰਕ ਮੂਹਰੀਆਂ ਤੇ ਵੀ ਹੋਇਆ ਹੋਇਆ ਤੇ ਬਾਜੂ ਤੇ ਵੀ ਇਸ ਤਰ੍ਹਾਂ ਹੀ ਹੈ ਜੀ। ਦੁਪੱਟਾ ਟਾਈ ਡਾਈ ਹੋਊਗਾ। ਬਾਕੀ ਤੁਸੀਂ ਆਪਦੀ ਡਿਮਾਂਡ ਅਨੁਸਾਰ ਜਿੱਦਾਂ ਵੀ ਤੁਸੀਂ ਪਲੇਨ ਦੁਪੱਟਾ ਰੱਖਣਾ ਚਾਹੁੰਦੇ ਹੋ ਜਾਂ ਇਕੱਲਾ ਨਾਭੀ ਰੱਖਣਾ ਚਾਹੁੰਦੇ ਹੋ, ਇਹਦੇ ਨਾਲ ਉਸ ਤਰ੍ਹਾਂ ਵੀ ਰੱਖ ਸਕਦੇ ਹੋ, ਤੁਹਾਡੀ ਆਪਣੀ ਇੱਛਾ ਹੈ। ਆਪਣੇ ਕੋਲੋਂ ਤੁਸੀਂ ਵਿਦਆਊਟ ਦੁਪੱਟਾ ਸੂਟ ਲੈਣਾ ਚਾਹੁੰਦੇ ਹੋ, ਆਪਣੇ ਕੋਲੋਂ ਤੁਸੀਂ ਇਕੱਲਾ ਵਰਕ ਹੀ ਕਰਾਉਣਾ ਚਾਹੁੰਦੇ ਹੋ, ਆਪਣਾ ਸਟੱਫ ਦੇ ਕੇ, ਤੁਸੀਂ ਉਸ ਤਰ੍ਹਾਂ ਵੀ ਕਰਵਾ ਸਕਦੇ ਹੋ। ਜੇ ਆਪਣੇ ਕੋਲੋਂ ਸਟੱਫ ਲੈ ਕੇ ਆਪਣੇ ਕੋਲ ਹੀ ਵਰਕ ਕਰਵਾਉਣਾ ਚਾਹੁੰਦੇ ਹੋ ਜੀ, ਤੁਹਾਡੀ ਇੱਛਾ, ਤੁਸੀਂ ਉਸ ਤਰ੍ਹਾਂ ਵੀ ਕਰਵਾ ਸਕਦੇ ਹੋ। ਆਪਾਂ ਨੂੰ ਦੱਸ ਸਕਦੇ ਹੋ ਮੈਸੇਜ ਕਰਕੇ। ਇਹਨਾਂ ਦੀ ਪ੍ਰਾਈਜ਼ ਨੇ ਜਿਹੜੇ ਜੀ, WhatsApp message ਕਰਕੇ ਤੁਸੀਂ ਪੁੱਛ ਸਕਦੇ ਹੋ ਤੇ ਆਪਣਾ ਤੁਸੀਂ ਦੱਸੋਗੇ ਵੀ ਅਸੀਂ ਕਿੱਥੇ ਕਿੱਥੇ ਵਰਕ ਕਰਾਉਣਾ ਚਾਹੁੰਦੇ ਜੀ, ਉਸ ਹਿਸਾਬ ਨਾਲ ਤੁਹਾਨੂੰ ਪ੍ਰਾਈਜ਼ ਜਿਹੜਾ ਦੱਸਿਆ ਜਾਊਗਾ। ਤੇ ਅੱਜ ਦੀ ਵੀਡੀਓ ਜੀ ਇੰਨੀ ਸੀਗੀ, ਹੈ ਨਾ। ਆਪਾਂ ਰੋਜ਼-ਰੋਜ਼ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਹਾਂ ਵਰਕ ਦੀਆਂ, ਡਿਜ਼ਾਈਨਾਂ ਦੀਆਂ, ਸੂਟਾਂ ਦੀਆਂ। ਦੇਖੋ, ਸਾਨੂੰ ਦੱਸਿਆ ਸੀਗਾ ਵੀ ਮਹਿਰੂਨ ਕਲਰ ਹਰ ਇੱਕ ਸੂਟ ਦੇ ਵਿੱਚ, ਹੈ ਨਾ, ਛਿੰਦੀ ਬੂਟੀ ਦੇ ਵਿੱਚ ਪਾਇਆ ਜਾਂਦਾ। ਬਾਕੀ ਤੁਹਾਡੀ ਆਪਦੀ ਇੱਛਾ ਜੀ, ਤੁਸੀਂ ਕਿਸ ਤਰ੍ਹਾਂ ਦਾ ਵੀ ਕਲਰ ਪਵਾ ਸਕਦੇ ਹੋ, ਪਰ ਮਹਿਰੂਨ ਕਲਰ ਨਾਲ, ਹੈ ਨਾ, ਬਹੁਤ ਹੀ ਸੋਹਣੀ ਲੁੱਕ ਆਉਂਦੀ ਹੈਗੀ। Light grey colour, white colour, skin colour, ਇੱਦਾਂ ਦੇ ਸਾਰਿਆਂ ਦੇ ਮਹਿਰੂਨ ਕਲਰ ਦਾ ਟੱਚ ਜ਼ਰੂਰ ਦਿੱਤਾ ਹੋਏਗਾ। ਚਲੋ ਜੀ, ਤੁਸੀਂ ਹੈ ਨਾ ਆਪਣੀ ਵੀਡੀਓ ਨੂੰ ਡੇਲੀ ਦੇਖਿਆ ਕਰੋ ਤੇ ਸੋਹਣੇ ਸੋਹਣੇ ਡਿਜ਼ਾਈਨ ਨੇ ਜਿਹੜੇ ਤੁਹਾਨੂੰ ਦਿਖਾਏ ਜਾਂਦੇ ਨੇ, ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਪੁੱਛ। ਅੱਜ ਦੀ ਵੀਡੀਓ ਜੀ ਤੁਹਾਡੇ ਨਾਲ ਇੰਨੀ ਸੀ ਕਿ ਤੁਹਾਨੂੰ ਛਿੰਦੀ ਵਰਕ ਵਾਲੇ ਡਿਜ਼ਾਈਨ ਦਿਖਾਏ ਨੇ ਕਿ ਭੈਣਾਂ ਪੁੱਛਦੇ ਸੀ ਕਿ ਤੁਸੀਂ ਛਿੰਦੀ ਦਾ ਵਰਕ ਕਰਦੇ ਹੋ? ਹਾਂਜੀ, ਆਪਾਂ ਛਿੰਦੀ ਦਾ ਵਰਕ ਕਰ ਲੈਂਦੇ ਹਾਂ। ਸੂਈ ਧਾਗੇ ਵਾਲਾ ਵਰਕ ਵੀ ਹੋ ਜੂਗਾ, ਤੁਸੀਂ ਮਸ਼ੀਨ ਨਾਲ ਕਰਾਉਣਾ ਚਾਹੁੰਦੇ ਹੋ, ਉਹ ਵੀ ਹੋ ਜੂਗਾ। ਚਲੋ ਜੀ, ਹੁਣ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਨੂੰ ਲੈ ਕੇ।